ਹਾਂਜੀ ਸਰ, ਕੀ ਨਾਮ ਆ ਆਪਣਾ ਤੇ ਅੱਜ ਦਾ ਕੀ ਪ੍ਰੋਗਰਾਮ ਸੀ ਇੱਥੇ ਤੁਹਾਡਾ?
ਮੈਂ ਮਨਜੀਤ ਸਿੰਘ ਬਰਾੜ ਹਾਂ ਜੀ, ਮਨਜੀਤ ਇੰਦਰ ਸਿੰਘ ਬਰਾੜ, ਪ੍ਰੈੱਸ ਕਲੱਬ ਆਫ ਬਠਿੰਡਾ ਦਾ ਪ੍ਰਧਾਨ ਹੈਗਾ। ਅੱਜ ਮੀਟਿੰਗ ਕੀਤੀ, ਸਾਰੇ ਸਾਥੀਆਂ ਨੇ ਇਕਜੁੱਟ ਹੋ ਕੇ ਮਤਾ ਪਾਸ ਕੀਤਾ ਵੀ ਚਾਈਨਾ ਡੋਰ ਹੈ, ਬੜੀ ਘਾਤਕ ਡੋਰ ਹੈ। ਇਸ ਦੇ ਬਾਰੇ ਸਕੂਲਾਂ ਦੇ ਵਿੱਚ ਜਾ ਕੇ ਪ੍ਰਿੰਸੀਪਲਾਂ ਰਾਹੀਂ ਬੱਚਿਆਂ ਨੂੰ ਸਮਝਾਇਆ ਜਾਵੇ ਕਿ ਇਹ ਡੋਰ ਦੀ ਵਰਤੋਂ ਨਾ ਕਰੋ।
ਇਹ
ਇਸ ਸੰਬੰਧ ਵਿੱਚ ਮਤਾ ਪਾਇਆ ਗਿਆ ਹੈਗਾ।
ਇਹ ਕਦੋਂ ਤੋਂ ਸ਼ੁਰੂ ਕਰਦੇ ਹੋ ਇਹ ਮੁਹਿੰਮ ਤੁਸੀਂ?
ਇਹ ਅਸੀਂ ਜੀ ਅਠਾਈ ਨੂੰ ਪਹਿਲੇ ਦਿਨ ਜਾਵਾਂਗੇ, ਪਹਿਲਾ ਸਕੂਲ।
ਕਿਹੜੇ ਕਿਹੜੇ ਸਕੂਲ ਨੇ ਚੁਣਿਆ ਕੋਈ ਹਜੇ ਤੱਕ?
ਇਹ ਅੱਠ ਸਕੂਲ ਚੁਣੇ ਆ ਜੀ ਅਸੀਂ ਬਠਿੰਡੇ 'ਚ।
ਠੀਕ ਹੈ ਜੀ। ਨਾਮ ਕੋਈ ਸਕੂਲਾਂ ਦਾ ਹੈ ਅਜੇ ਕੁਛ?
ਹਾਂ, ਗੌਰਮੈਂਟ ਸਕੂਲ ਨੇ ਜੀ ਤੋਂ ਜ਼ਿਆਦੇ।
ਪੂਰਾ ਕਰਾਂਗੇ ਅਤੇ ਸਾਨੂੰ ਮਾਣ ਹੈ ਵੀ ਸਾਡੀਆਂ ਜਿਹੜੀਆਂ ਡਿਊਟੀਆਂ ਲਾਈਆਂ ਇਹਨਾਂ ਨੇ, ਉਹਦੇ ਨਾਲ ਜਿਹੜਾ ਜੇ ਅਸੀਂ ਪੰਜ ਚਾਰ ਬੱਚਿਆਂ ਨੂੰ ਵੀ ਸੁਧਾਰ ਸਕੇ ਤਾਂ ਵੀ ਸਮਝਾਂਗੇ ਸਾਡੀ ਬਹੁਤ ਵੱਡੀ ਜਿੱਤ ਹੈ।
ਠੀਕ ਹੈ। ਹਾਂਜੀ ਸਰ, ਤੁਸੀਂ ਕਾ
ਅ, ਮੈਂ ਸੁਖਵਿੰਦਰ ਸਰਾਂ। ਅੱਜ ਅਸੀਂ ਇੱਕ ਪ੍ਰੈਸ ਆਫ ਕਲੱਬ ਬਠਿੰਡਾ ਦੀ ਮਨਜੀਤ ਇੰਦਰ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਕੀਤੀ ਹੈ, ਜਿਸ ਵਿੱਚ ਮਤਾ ਪਾਇਆ ਗਿਆ ਕਿ ਜਿਹੜੀ ਘਾਤਕ ਚਾਈਨਾ ਡੋਰ ਹੈ, ਉਸ ਨੂੰ ਬੱਚਿਆਂ ਨੂੰ ਉਸ ਘਾਤਕ ਡੋਰ ਤੋਂ ਜਾਣੂ ਕਰਾਉਣ ਲਈ ਸਕੂਲਾਂ ਦੇ ਵਿੱਚ ਅਸੀਂ ਜਾ ਕੇ ਜਿਹੜਾ ਇੱਕ ਪ੍ਰੋਗਰਾਮ ਲਿਖਿਆ, ਜਿਹੜਾ ਵੀ ਪ੍ਰਧਾਨ ਸਾਹਿਬ ਨੇ ਪ੍ਰੋਗਰਾਮ ਲਿਖਿਆ, ਉਹ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਅਤੇ ਜੋ ਵੀ ਇਹਨਾਂ ਦੇ ਸਾਨੂੰ ਅ, ਉਦੇਸ਼ ਦੇਣਗੇ, ਉਹ 'ਤੇ ਅਸੀਂ ਹਾਜ਼ਰ ਹੋਵਾਂਗੇ।
ਅੱਜ ਪ੍ਰੈੱਸ ਕਲੱਬ ਆਫ ਬਠਿੰਡਾ ਦੀ ਮੀਟਿੰਗ ਹੋਈ। ਸਰਦਾਰ ਮਨਜੀਤ ਇੰਦਰ ਸਿੰਘ ਬਰਾੜ ਜੋ ਪ੍ਰਧਾਨ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਹੋਈ ਮੀਟਿੰਗ ਬਹੁਤ ਵਧੀਆ ਰਹੀ। ਉਹਦੇ ਵਿੱਚ ਅਸੀਂ ਫੈਸਲਾ ਲਿੱਤਾ ਗਿਆ ਕਿ ਆਉਣ ਵਾਲੀ ਬਸੰਤ ਪੰਚਮੀ ਦੋ ਜਨ ਦੋ ਫਰਵਰੀ ਨੂੰ ਹੈਗੀ ਹੈ, ਬੱਚੇ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ। ਉਸ ਦੇ ਲਈ ਅਸੀਂ ਇੱਕ ਮੀਟਿੰਗ ਕੀਤੀ ਵੀ ਸਕੂਲਾਂ ਦੇ ਵਿੱਚ ਜਾ ਕੇ ਅਸੀਂ ਬੱਚਿਆਂ ਨੂੰ ਅਵੇਅਰ ਕਰਾਂਗੇ, ਜਾਗਰੂਕ ਕਰਾਂਗੇ ਕਿ ਬੱਚੇ ਚਾਈਨਾ ਡੋਰ ਦਾ ਇਸਤੇਮਾਲ ਨਾ ਕਰ ਸਕਣ। ਉਸ ਲਈ ਅਸੀਂ ਕੁਛ ਚੁਣਿੰਦਾ ਸਕੂਲ ਚੁਣੇ ਹੈਗੇ ਆ, ਕਿਉਂਕਿ ਸਮਾਂ ਬਹੁਤ ਘੱਟ ਹੈਗਾ, ਕੀ ਕਹਿੰਦੇ ਪੰਜ ਛੇ ਦਿਨ ਦਾ ਸਾਨੂੰ ਟਾਈਮ ਮਿਲਣਾ ਹੈਗਾ, ਅਤੇ ਅਸੀਂ ਲੋਕਾਂ ਨੂੰ, ਬੱਚਿਆਂ ਨੂੰ, ਜਿਹੜੇ ਸਕੂਲੀ ਬੱਚੇ ਆ, ਉਹਨਾਂ ਨੂੰ ਜਾਗਰ ਜਾਗਰੂਕ ਕਰਾਂਗੇ ਅਤੇ ਅਸੀਂ ਉਹ ਵੀ ਲਾਵਾਂਗੇ, ਅਸੀਂ ਫਲੈਕਸ ਵੀ ਲਗਾਵਾਂਗੇ ਵੀ ਬੱਚੇ ਚਾਈਨਾ ਡੋਰ ਪ੍ਰਤੀ ਜਾਗਰੂਕ ਹੋ ਸਕਣ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ?
ਅੱਜ ਪ੍ਰੈਸ ਕਲੱਬ ਬਠਿੰਡਾ ਦੀ ਮਹੀਨਾਵਾਰ ਮੀਟਿੰਗ ਪ੍ਰਧਾਨ ਜੀ ਦੀ ਹੇਠ ਬਰਾੜ ਸਾਹਿਬ ਦੀ ਹੋਈ ਹੈ, ਜਿਹਦੇ ਵਿੱਚ ਸਾਡੇ ਸਾਰੇ ਪੱਤਰਕਾਰ ਵੀਰ ਜੋ ਕਿ ਵੱਖ ਵੱਖ ਅਖਬਾਰਾਂ ਦੇ ਚੈਨਲਾਂ ਦੇ ਹਨ, ਇਕੱਠੇ ਹੋਏ ਨੇ ਅਤੇ ਸਾਰਿਆਂ ਨੇ ਇਕਜੁੱਟ ਹੋ ਕੇ ਇੱਕੋ ਹੀ ਫੈਸਲਾ ਕੀਤਾ ਕਿ ਜੋ ਚਾਈਨਾ ਡੋਰ ਹੈਗੀ ਹੈ, ਬਹੁਤ ਖਤਰਨਾਕ ਹੈ। ਸਕੂਲਾਂ ਵਿੱਚ ਜਾ ਕੇ ਪ੍ਰੈਸ ਕਲੱਬ ਵੱਲੋਂ ਪ੍ਰਿੰਸੀਪਲ, ਸਾਰੇ ਸਟਾਫ ਦੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਵੇਗਾ ਕਿ ਇਹ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਨਾਲ ਲੈ ਕੇ S S P Bathinda, D C Bathinda, ਉਹਨਾਂ ਦੀ ਨਿਗਰਾਨੀ ਹੇਠ ਇਹ ਪ੍ਰੈਸ ਕਲੱਬ ਕੰਮ ਕਰੇਗਾ। ਉਹਨਾਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਦਾ ਸਹਿਯੋਗ ਲੈ ਕੇ ਇਸ ਡੋਰ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ ਅਤੇ ਦੁਕਾਨਦਾਰ ਵੀਰਾਂ ਨੂੰ ਵੀ ਇੱਕ ਬੇਨਤੀ ਕਰਾਂਗੇ ਕਿ ਇਹ ਡੋਰ ਦੀ ਵਰਤੋਂ ਨਾ ਕਰਨ।